ਮੈਂ ਸਰਮਣ ਸਿੰਘ ਪੰਦੇੜ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਐਸਕੇਐਮ ਗਾਰਾਇਨਿਤ ਤੇ ਕਿਸਾਨ ਮਜ਼ਦੂਰ ਮੋਰਚਾ ਦੋਵਾਂ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵਾ 25 ਦਸੰਬਰ ਨੂੰ ਪੰਜਾਬ ਬੰਦ ਮੁਕੰਮਲ ਰਹੇਗਾ ਅੱਗੇ ਸ਼ਹੀਦਾਂ ਦੀਆਂ ਫਤਿਹਗੜ ਸਾਹਿਬ ਛੋਟੇ ਸਾਹਿਬ ਦੇ ਵੱਡੇ ਸਾਹਿਬ ਜਦਿਆਂ ਦਾ ਸ਼ਹੀਦੀਪੁਰ ਬਿਆ ਕੋਈ ਐਮਰਜੈਂਸੀ ਕਾਲ ਆ ਗਈ ਉਹ ਵੀ ਦੱਸਾਂਗੇ ਇਸ ਕਰਕੇ 30 ਦਸੰਬਰ ਨੂੰ ਪੰਜਾਬ ਬੰਦ ਹੋਊਗਾ ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਸੀ ਜਿਹੜੇ ਚਾਹੁੰਦੇ ਨੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫਤਿਹ ਹੋਵੇ ਜਿਨ੍ਹਾਂ ਨੂੰ ਇਹ ਸਮਝ ਆ ਵੀ ਜੇ ਕਿਸਾਨ ਦੇ ਖੇਤਾਂ ਵਿੱਚ ਚੰਗੀ ਫਸਲ ਹੋ ਜੂ ਖੇਤ ਮਜ਼ਦੂਰ ਕੋ ਰੁਪਈਆ ਹੋ ਉਹ ਬਾਜ਼ਾਰ ਵਿੱਚ ਲੈ ਕੇ ਤਾਂ ਸਾਡੀਆਂ ਦੁਕਾਨਾਂ ਚੱਲਦੀਆਂ ਰਹਿਣਗੀਆਂ ਤਾ ਸਾਡੇ ਪੱਠੇ ਚੱਲਣਗੇ ਤਾਂ ਸਾਡੇ ਕਾਰਖਾਨੇ ਸੋ ਪੂਰਾ ਪੰਜਾਬ ਦਾ ਬਾਜ਼ਾਰ ਚੱਲੇਗਾ ਉਹਨਾਂ ਸਾਰਿਆਂ ਨੂੰ ਪੀਲਾ ਚਾਹੇ ਵਪਾਰ ਮੰਡਲ ਦੇ ਵੀਰ ਹੋਣ ਚਾਹੇ ਦੁਕਾਨਦਾਰ ਵੀਰ ਹੋਣ ਚਾਹੇ ਪੱਠਿਆਂ ਵਾਲੇ ਵੀਰ ਹੋਣ ਚਾਹੇ ਸ਼ੈਲਰਾਂ ਵਾਲੇ ਵੀਰ ਵੀਰ ਹੋਣ ਚਾਹੇ ਮਲਾਜ਼ਮ ਹੋਣ ਚਾਹੇ ਟਰਾਂਸਪੋਰਟਰ ਹੋਣ ਚਾਹੇ ਵਕੀਲ ਭਾਈਚਾਰਾ ਹੋਵੇ ਚਾਹੇ ਟੀਚਰ ਭਾਈਚਾਰਾ ਹੋਵੇ ਚਾਹੇ ਪ੍ਰੋਫੈਸਰ ਭਾਈਚਾਰਾ ਹੋਵੇ ਚਾਹੇ ਸਾਡਾ ਗਾਇਕਾਂ ਦਾ ਭਾਈਚਾਰਾ ਹੋਵੇ ਚਾਹੇ ਸਾਡੇ ਧਾਰਮਿਕ ਸ਼ਕਤੀਆਂ ਦਾ ਪਾਈਚਾਰਾ ਹੋਵੇ ਚਾਹੇ ਧਾਰਮਿਕ ਪ੍ਰਚਾਰ ਖੇਤਰ ਦੇ ਲੋਕ ਹੋਣ ਕਿਸਾਨ ਮਜ਼ਦੂਰ ਨੌਜਵਾਨ ਮਤਾਮਾ ਭੈਣਾ ਤੀਆਂ ਸਾਰਿਆਂ ਕੋ ਸਹਿਯੋਗ ਦੀ ਮੰਗ ਕਰਦੇ ਆ ਸਹਿਯੋਗੀ ਜਥੇਬੰਦੀਆਂ ਕੋ ਮੰਗ ਕਰਦੇ ਜਿਹੜੀਆਂ ਮੋਰਚੇ ਤੋਂ ਹਾਲੇ ਬਾਹਰ ਨੇ ਸਾਰੇ ਰਲ ਕੇ ਪੰਜਾਬ ਬੰਦ ਨੂੰ ਕਾਮਯਾਬ ਕਰੀਏ 3 ਕਰੋੜ ਪੰਜਾਬੀ ਇਕੱਠੇ ਹੋ ਕੇ ਮੋਦੀ ਸਰਕਾਰ ਦੇ ਖਿਲਾਫ ਲਾਮਬੰਦ ਹੋਣੇ ਕਹੀ ਦਿਆ ਜਿਵੇਂ ਪੰਜਾਬੀਓ ਅੱਜ ਰੇਲ ਰੋਕੋ ਅੰਦੋਲਨ ਪੂਰੀ ਤਰ੍ਹਾਂ ਸਫਲ ਕਰਾਤਾ ਓਵੇਂ ਪੰਜਾਬ ਬੰਦ ਨੂੰ ਸਫਲ ਕਰਵਾਉਣਾ ਵਾ ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ ਐਸੀ ਮਨੂੰ ਆਸ ਹੈਗੀ ਆ ਤੁਹਾਡੇ ਸਹਿਯੋਗ ਦੇ ਨਾਲ ਧੰਨਵਾਦ